ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Parm Physical Education ਤੇ। ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੈ ਉਹਨਾਂ ਦੋਸਤਾਂ ਲਈ ਜੋ ਫਿਜ਼ੀਕਲ ਐਜੂਕੇਸ਼ਨ ਸਬਜੈਕਟ ਨਾਲ ਸੰਬੰਧ ਰੱਖਦੇ ਆ ਜਾਂ ਸਪੋਰਟਸ ਦੇ ਫੀਲਡ ਵਿੱਚ ਸੰਬੰਧ ਰੱਖਦੇ ਆ। ਦੋਸਤੋ, ਅੱਜ ਦਾ ਬਹੁਤ ਵੱਡਾ ਮਸਲਾ ਹੈ, ਮਸਲਾ ਹੈ ਜੀ 2000 ਜੋ PTI ਦਾ ਔਰ ਮਸਲਾ ਹੈ PSTET 2026 ਦਾ। ਤਾਂ ਦੋਸਤੋ, ਜੇਕਰ ਤੁਸੀਂ ਵੀ ਇੰਨਾ ਸਰਕਾਰ ਦੀਆਂ ਨੀਤੀਆਂ, ਸਰਕਾਰ ਦੇ ਡਿਪਾਰਟਮੈਂਟ ਦੀਆਂ ਗਲਤੀਆਂ ਦਾ ਸ਼ਿਕਾਰ ਹੋ ਰਹੇ ਹੋ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ। ਡਿਸਕਸ ਕਰਾਂਗੇ ਛੋਟੀ ਜਿਹੀ ਵੀਡੀਓ ਵਿੱਚ ਕੀ ਕੀ ਪ੍ਰੋਬਲਮ ਆ ਰਹੀਆਂ, ਕੀ ਕੀ ਦਿੱਕਤਾਂ ਆ ਰਹੀਆਂ ਤੇ ਉਹਨਾਂ ਦਾ ਹੱਲ ਕਿਵੇਂ ਕੱਢਿਆ ਜਾ ਸਕਦਾ ਹੈ। ਤਾਂ ਅੱਜ ਜੇਕਰ ਅਸੀਂ ਚੁੱਪ ਰਹੇ ਤਾਂ ਆਉਣ ਵਾਲੇ ਸਮੇਂ 'ਚ ਸਾਨੂੰ ਖਤਰਾ ਹੋ ਸਕਦਾ ਹੈ, ਉਹਨਾਂ ਫਿਜ਼ੀਕਲ ਐਜੂਕੇਸ਼ਨ ਕੇਡਰ ਨੂੰ ਖਤਰਾ ਹੋ ਸਕਦਾ ਹੈ ਜੋ ਕਿਤੇ ਨਾ ਕਿਤੇ ਮਿਹਨਤ ਕਰਕੇ ਆਪਣੀ ਡਿਗਰੀ ਡਿਪਲੋਮੇ ਕੀਤੀ ਸੀ ਇਸ ਆਸ ਨਾਲ ਕਿ ਕਦੇ ਉਹਨਾਂ ਨੂੰ ਗੌਰਮੈਂਟ ਜੋਬ ਮਿਲੇਗੀ। ਪਰ ਜੇਕਰ ਇਸੇ ਤਰੀਕੇ ਨਾਲ ਸਰਕਾਰ ਧੱਕਾ ਕਰਦੀ ਰਹੀ, ਇਸੇ ਤਰੀਕੇ ਨਾਲ ਜੇ ਵਿਤਕਰਾ ਕਰਦੀ ਰਹੀ, ਤਾਂ ਦੋਸਤੋ ਉਹ ਡਿਗਰੀਆਂ ਡਿਪਲੋਮੇ ਸਾਡੇ ਹੱਥਾਂ ਵਿੱਚ ਹੀ ਰਹਿ ਜਾਣਗੇ ਅਤੇ ਅਸੀਂ ਫਿਰ ਲੇਬਰ ਕਰਨ ਜੋਗੇ ਰਹਿ ਜਾਵਾਂਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈ, ਐਂਡ ਤੱਕ ਦੇਖਣਾ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਵਿੱਚ, ਆਪਣੀ ਯੂਨੀਅਨ ਦੇ ਨਾਲ ਇਹਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਇਹ ਵੀਡੀਓ ਕਿਸੇ ਨਾ ਕਿਸੇ ਮਾਧਿਅਮ ਦੇ ਰਾਹੀਂ ਸਰਕਾਰ ਦੇ ਡਿਪਾਰਟਮੈਂਟ ਦੇ ਜੋ ਨੁਮਾਇੰਦਿਆਂ ਤੱਕ ਪਹੁੰਚੇ, ਸਰਕਾਰ ਤੱਕ ਪਹੁੰਚੇ ਔਰ ਫਿਜ਼ੀਕਲ ਐਜੂਕੇਸ਼ਨ ਕੇਡਰ ਨੂੰ ਇਨਸਾਫ ਮਿਲ ਸਕੇ ਜਾਂ ਉਹਨਾਂ ਨਾਲ ਹੋ ਰਿਹਾ ਧੱਕਾ ਜੋ ਹੈ ਉਹ ਨਾ ਹੋਵੇ। ਤਾਂ ਦੋਸਤੋ, ਚੱਲਦੇ ਹਾਂ ਅੱਜ ਦੇ ਮੇਨ ਟੌਪਿਕ, ਮੇਨ ਕੰਸੈਪਟ 'ਤੇ, ਜੋ ਡਿਸਕਸ ਕਰਦੇ ਹਾਂ ਕਿ ਕੀ ਕੀ ਮਸਲੇ ਹੈਗੇ ਆ ਜੀ, ਫਿਜ਼ੀਕਲ ਐਜੂਕੇਸ਼ਨ ਕੇਡਰ ਕਿਉਂ ਦੁਖੀ ਹੈ ਅਤੇ ਕਿਉਂ ਉਹਨਾਂ ਦਾ ਹੱਲ ਨਹੀਂ ਕੱਢਿਆ ਜਾ ਰਿਹਾ। ਅਤੇ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਕਿ ਅੱਜ ਇੰਨਾ ਮਤਲਬ ਕਿ ਇੰਨੇ ਦਿਨ ਹੋ ਗਏ ਆ PSTET online application start ਹੋਏ ਨੂੰ, ਪਰ ਜੋ ਫਿਜ਼ੀਕਲ ਐਜੂਕੇਸ਼ਨ ਕੇਡਰ ਹੈ, ਠੀਕ ਹੈ ਜੀ, ਉਹ ਚੁੱਪ ਕਿਉਂ ਹੈ? ਅੱਜ ਤੱਕ ਕਿਸੇ ਚੈਨਲ ਨੇ, ਕਿਸੇ ਪਰਸਨ ਨੇ ਆਵਾਜ਼ ਕਿਉਂ ਨਹੀਂ ਉਠਾਈ, ਕਿਸੇ ਯੂਨੀਅਨ ਨੇ ਆਵਾਜ਼ ਕਿਉਂ ਨਹੀਂ ਉਠਾਈ ਕਿ ਜੋ ਇਹ ਵਿਤਕਰਾ ਹੋ ਰਿਹਾ ਹੈ ਇਹਦਾ ਕੀ ਰੀਜ਼ਨ ਹੈ? ਠੀਕ ਹੈ ਦੋਸਤੋ, ਤਾਂ ਇਸੇ ਮਸਲੇ 'ਤੇ ਚੱਲਦੇ ਹਾਂ ਅੱਜ ਦੀ ਕਲਾਸ, ਸੋਰੀ, ਅੱਜ ਦੀ ਜੋ ਵੀਡੀਓ ਹੈ। ਤਾਂ ਦੋਸਤੋ, ਹੋ ਸਕਦਾ ਹੈ ਕਿਤੇ ਨਾ ਕਿਤੇ ਮੈਂ ਗਲਤ ਹੋਵਾਂ, ਪਰ ਇਹ ਕਿਤੇ ਨਾ ਕਿਤੇ ਜੋ ਹੈ ਫਿਜ਼ੀਕਲ ਐਜੂਕੇਸ਼ਨ ਕੇਡਰ ਨਾਲ ਹੋ ਰਿਹਾ ਧੱਕੇ ਦੇ ਬਾਰੇ ਗੱਲ ਕਰ ਰਹੇ ਹਾਂ। ਠੀਕ ਹੈ ਜੀ, ਤਾਂ ਕਮੈਂਟ ਕਰਕੇ ਦੱਸਿਓ ਕਿ ਇਹ ਗੱਲਾਂ ਸਹੀ ਹੈ ਜਾਂ ਨਹੀਂ, ਹੁਣ ਅੱਗੇ ਕੀ ਕਰਨਾ ਚਾਹੀਦਾ। ਤੇ ਦੋਸਤੋ, ਜਿਵੇਂ NCTE ਹੈ, ਉਹਦੇ ਅਨੁਸਾਰ CPED ਅਤੇ DPED ਨੂੰ ਮਾਨਤਾ ਹੈ ਕਿ ਉਹ ਗੌਰਮੈਂਟ ਜੋਬ ਦੇ ਲਈ, ਟੀਚਰ ਬਣਨ ਦੇ ਲਈ ਅਪਲਾਈ ਕਰ ਸਕਦੇ ਆ। ਠੀਕ ਹੈ, ਅਪਲਾਈ ਕਰ ਸਕਦੇ ਆ। ਠੀਕ ਹੈ, ਹੁਣ ਸੁਪਰੀਮ ਕੋਰਟ ਜੀ ਕੀ ਕਹਿੰਦੇ ਆਪਣੇ, ਸੁਪਰੀਮ ਕੋਰਟ ਦਾ ਪਿੱਛੇ ਜਿਹੇ ਇੱਕ ਬਿਆਨ ਆਇਆ ਸੀ ਕਿ ਜੋ ਕਿਸੇ ਵੀ ਲੈਵਲ ਦਾ ਅਗਰ ਟੀਚਰ ਬਣਨਾ ਹੈ।
ਭਾਰਤ ਦੇ ਵਿੱਚ ਕਿਸੇ ਗੌਰਮੈਂਟ ਸਕੂਲ ਦੇ ਵਿੱਚ ਅਗਰ ਟੀਚਰ ਬਣਨਾ ਹੈ ਤਾਂ ਉਹਨੂੰ ਟੈਟ ਪਾਸ ਕਰਨਾ ਪਏਗਾ, ਟੈਟ ਪਾਸ ਕਰਨਾ ਪਏਗਾ। ਅਤੇ ਪੰਜਾਬ ਵਿੱਚ ਬਣਨਾ ਤਾਂ PSTET ਲਾਜ਼ਮੀ ਹੈ, ਚਾਹੇ ਉਹ PRT level ਹੈ, PRT level ਹੈ, ਚਾਹੇ PGT level ਹੈ, ਚਾਹੇ TGT level ਹੈ। ਠੀਕ ਹੈ ਜੀ, ਕਿਸੇ ਵੀ ਲੈਵਲ ਦਾ ਜੇ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ PSTET ਲਾਜ਼ਮੀ ਹੈ। ਪਰ 2000 PTI ਲਈ ਕੀ ਹੈ, CPED ਅਤੇ DPED ਨੂੰ ਐਲੀਜੀਬਲ ਮੰਨਿਆ ਗਿਆ ਸੀਗਾ। ਜਿਵੇਂ ਕਿ ਤੁਹਾਨੂੰ ਪਤਾ ਹੈ 2023 ਵਿੱਚ 2000 PTI ਦੀਆਂ ਪੋਸਟਾਂ ਆਈਆਂ ਸੀਗੀਆਂ ਅਤੇ ਉਹਨਾਂ ਦੀ ਜੋ ਐਲੀਜੀਬਿਲਟੀ ਸੀਗੀ CPED ਅਤੇ DPED ਸੀਗੀ। ਠੀਕ ਹੈ ਜੀ, ਤਾਂ ਇੱਕ ਵਾਰੀ ਉਹਨਾਂ ਨੂੰ BPED ਵੀ ਇਨਕਲੂਡ ਕਰ ਦਿੱਤੀ ਗਈ ਸੀ, BPED। ਤਾਂ ਫਿਰ ਜਦੋਂ ਔਨਲਾਈਨ ਅਪਲਾਈ ਹੋਇਆ ਸ਼ੁਰੂ, ਔਨਲਾਈਨ ਅਪਲਾਈ ਸ਼ੁਰੂ ਹੋਇਆ ਤਾਂ BPED ਨੂੰ ਬਾਹਰ ਕੱਢ ਦਿੱਤਾ ਗਿਆ। ਅਪਲਾਈ ਹੋਈ, ਕਈ ਦੋਸਤਾਂ ਨੇ ਅਪਲਾਈ ਕੀਤਾ ਅਤੇ ਵਿੱਚ ਦੀ ਜੋ ਹੈ ਅਪਲਾਈ ਰੋਕ ਦਿੱਤੀ, ਅਪਲਾਈ ਰੋਕ ਦਿੱਤੀ। ਠੀਕ ਹੈ, ਰੋਕਣ ਦਾ ਕਾਰਨ BPED ਵਾਲੇ ਕੈਂਡੀਡੇਟ ਸੀਗੇ। ਤਾਂ ਸਰਕਾਰਾਂ ਇਹੋ ਜਿਹੀਆਂ ਗਲਤੀਆਂ ਜਾਣ ਬੁੱਝ ਕੇ ਕਰਦੀਆਂ ਕਿ ਇਹ ਕੇਡਰ ਆਪਸ ਵਿੱਚ ਹੀ ਲੜ ਭਿੜ ਕੇ ਪਾਸੇ ਹੋ ਜੇ ਜਾਂ ਪਿੱਛੇ ਹੋ ਜੇ। ਤਾਂ ਉਹਦਾ ਕਾਰਨ ਸੀਗਾ 2000 PTI ਪੋਸਟਾਂ ਦਾ ਜੋ ਪੋਰਟਲ ਹੈ ਬੰਦ ਹੋ ਗਿਆ, ਬੰਦ ਹੋ ਗਿਆ, ਅੱਜ ਤੱਕ ਨਹੀਂ ਖੁੱਲ੍ਹਿਆ, ਲਗਭਗ ਸਾਲ ਹੋਣ ਨੂੰ ਹੋ ਗਿਆ। ਠੀਕ ਹੈ, ਉਹਦਾ ਕਾਰਨ ਕੀ ਹੈ ਜੀ? ਫਿਰ PSTET ਦੀ ਸ਼ਰਤ ਲਾਗੂ ਕਰ ਦਿੱਤੀ ਗਈ, PSTET ਦੀ। ਠੀਕ ਹੈ ਜੀ, ਤਾਂ ਹੁਣ ਕੀ ਹੈ ਜੀ, ਚਲੋ ਮੰਨਦੇ ਹਾਂ ਸਰਕਾਰਾਂ ਕਹਿੰਦੀਆਂ ਸੁਪਰੀਮ ਕੋਰਟ ਦਾ ਆਰਡਰ ਮੰਨਣਾ ਹੈ, ਮੰਨਣੇ ਸੁਪਰੀਮ ਕੋਰਟ ਦਾ ਆਰਡਰ ਮੰਨਣਾ ਚਾਹੀਦਾ ਹੈ। ਠੀਕ ਹੈ, ਪਰ ਜੇਕਰ PSTET ਲਾਜ਼ਮੀ ਕਰ ਦਿੱਤਾ ਗਿਆ ਹੈ, ਜੇਕਰ BPED ਲਈ PSTET ਲਾਜ਼ਮੀ ਕਰ ਦਿੱਤਾ ਗਿਆ ਹੈ, ਜੇ DPED ਲਈ PSTET ਲਾਜ਼ਮੀ ਕਰ ਦਿੱਤਾ ਗਿਆ, ਤੇ ਪਰ CPED ਨਾਲ ਕਿਉਂ ਮਤਰੇਵਾਂ ਮਾਂ ਵਾਲਾ ਜੋ ਸਲੂਕ ਕੀਤਾ ਜਾ ਰਿਹਾ ਹੈ? CPED candidates ਕੀ ਫਿਜ਼ੀਕਲ ਐਜੂਕੇਸ਼ਨ ਦੇ ਕੈਂਡੀਡੇਟ ਨਹੀਂ ਹੈ? ਕੀ ਫਿਰ ਜੋ CPED government job ਲਈ ਅਪਲਾਈ ਨਹੀਂ ਕਰ ਸਕਦੀ ਜਾਂ PTI ਲਈ ਐਲੀਜੀਬਲ ਨਹੀਂ ਹੈ? ਕੀ ਮਸਲਾ ਹੈ? ਨਾ ਤਾਂ ਡਿਪਾਰਟਮੈਂਟ ਇਸ ਬਾਰੇ ਕੁਛ ਬੋਲ ਰਿਹਾ, ਨਾ ਸਰਕਾਰਾਂ ਅਤੇ ਨਾ ਹੀ ਸਾਡਾ ਕੇਡਰ ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਮਸਲਾ ਕੀ ਹੈ, ਕਿਉਂ ਐਡਾ ਭੇਦਭਾਵ ਕੀਤਾ ਜਾ ਰਿਹਾ। ਫਿਰ ਜਦੋਂ ਸਮਾਂ ਲੰਘ ਜਾਏਗਾ ਅਤੇ ਕਹਿੰਦੇ ਸੱਪ ਲੰਘਣ ਤੋਂ ਬਾਅਦ ਲੀਹਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ। ਠੀਕ ਹੈ ਦੋਸਤੋ, ਅਤੇ ਇਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ, ਤੁਹਾਨੂੰ ਪਤਾ ਹੀ ਹੈ। ਹੁਣ ਵੱਡਾ ਸਵਾਲ ਕੀ ਹੈ ਜੀ? PSTET ਲਾਜ਼ਮੀ ਕਰ ਦਿੱਤਾ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ। CPED candidates PTI ਲਈ ਐਲੀਜੀਬਲ ਹਨ ਜਾਂ ਨਹੀਂ, ਇਹ ਵੱਡਾ ਮਸਲਾ ਹੈ ਜੀ। ਹੁਣ ਆਉਣ ਵਾਲੇ ਜਿਵੇਂ ਕਹਿੰਦੇ ਆ ਰੀਓਪਨ ਹੋਏਗਾ ਜੀ ਪੋਰਟਲ ਬਹੁਤ ਜਲਦੀ, ਸੂਤਰਾਂ ਤੋਂ ਇਹ ਖਬਰ ਮਿਲ ਰਹੀ ਹੈ 2000 PTI ਦਾ। ਠੀਕ ਹੈ ਜੀ, ਜੇ ਰੀਓਪਨ ਹੋ ਗਿਆ ਤਾਂ ਕੀ ਉਹਦੇ ਵਿੱਚ CPED ਵਾਲੇ ਨਹੀਂ ਭਰ ਸਕਣਗੇ, ਐਲੀਜੀਬਲ ਨਹੀਂ ਹੋਣਗੇ? ਜੇ ਐਲੀਜੀਬਲ ਹੋਣਗੇ ਤਾਂ ਉਹਨਾਂ ਦਾ PSTET ਕਿਉਂ ਨਹੀਂ ਲਿੱਤਾ ਜਾ ਰਿਹਾ, ਉਹਨਾਂ ਦਾ ਪੇਪਰ 1 ਕਿਉਂ ਨਹੀਂ ਲਿੱਤਾ ਜਾ ਰਿਹਾ? ਇਹ ਕੁਛ ਸਵਾਲ ਹੈਗੇ ਆ। ਠੀਕ ਹੈ ਜੀ, ਜੇ PSTET ਵਿੱਚ ਸ਼ਾਮਲ ਕਿਉਂ ਨਹੀਂ ਕੀਤਾ ਜਾ ਰਿਹਾ, ਇਹ ਵੱਡਾ ਸਵਾਲ ਹੈ ਜੀ, ਕੋਈ ਨਹੀਂ ਚੁੱਕ ਰਿਹਾ। ਠੀਕ ਹੈ ਜੀ, ਅਤੇ ਐਲੀਜੀਬਲ ਨਹੀਂ ਹੈ ਤਾਂ ਸਰਕਾਰ ਖੁੱਲ੍ਹ ਕੇ ਸਪਸ਼ਟੀਕਰਨ ਕਿਉਂ ਨਹੀਂ ਕਰਦੀ? ਡਿਪਾਰਟਮੈਂਟ ਨੂੰ ਮਤਲਬ ਕੀ ਨੌਲੇਜ ਨਹੀਂ ਹੈ, ਕੀ ਡਿਪਾਰਟਮੈਂਟ ਦੇ ਵਿੱਚ ਇਹੋ ਜਿਹੇ ਸੂਝਵਾਨ ਬੰਦੇ ਨਹੀਂ ਬੈਠੇ ਜੋ ਇਹਦਾ ਸਪਸ਼ਟੀਕਰਨ ਨਹੀਂ ਕਰ ਸਕਦੇ? ਕੀ ਰੀਜ਼ਨ ਹੈ? ਕੁਛ ਨਹੀਂ ਪਤਾ ਕਿਸੇ ਨੂੰ, ਨਾ ਹੀ ਕੋਈ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਜਿਹੜੀ ਸਥਿਤੀ ਹੈ ਸਟੂਡੈਂਟਸ ਨੂੰ ਗੁੰਮਰਾਹ ਕਰ ਰਹੀ ਹੈ ਜੀ, ਪਰੇਸ਼ਾਨ ਕਰ ਰਹੀ ਹੈ।
ਠੀਕ ਹੈ ਜੀ, ਔਰ ਆਪਣੇ ਲੈਵਲ 'ਤੇ ਹੀ ਉਹ ਪੁੱਛ ਦੱਸ ਕਰ ਰਹੀ ਹੈ ਅਤੇ ਉਹ ਭਵਿੱਖ ਨਾਲ ਜੋ ਅਨਿਸ਼ਚਿਤਤਾ ਪੈਦਾ ਕਰ ਰਹੀ ਹੈ, ਜੋ ਸਟੂਡੈਂਟਸ ਦੇ ਮਨ ਵਿੱਚ ਟੈਨਸ਼ਨ ਪੈਦਾ ਕਰ ਰਹੀ ਹੈ, ਇਹ ਦਿੱਕਤ ਹੈਗੀ ਹੈ ਜੀ। ਸਰਕਾਰ ਅਤੇ ਡਿਪਾਰਟਮੈਂਟ ਤੋਂ ਸਪਸ਼ਟੀਕਰਨ, ਕਲੈਰੀਫਿਕੇਸ਼ਨ ਦੀ ਤੁਰੰਤ ਮੰਗ ਕੀਤੀ ਜਾਵੇ ਜੀ। ਇਹ ਸਟੂਡੈਂਟਸ ਨੂੰ ਮਤਲਬ ਕਿ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਦਾ ਸਪਸ਼ਟੀਕਰਨ ਦੇਖੋ, ਜੋ ਉਹਨਾਂ ਨੇ ਕਰਨਾ ਉਹ ਤਾਂ ਕਰਨਾ, ਆਪਦੇ ਵੱਲੋਂ ਤਾਂ ਆਪਣੀ ਸਪਸ਼ਟੀਕਰਨ ਤੁਸੀਂ ਲੈ ਸਕਦੇ ਹੋ, ਡਿਪਾਰਟਮੈਂਟ ਜਾ ਸਕਦੇ ਹੋ, ਆਪਦੇ ਹੱਕ ਰੱਖ ਸਕਦੇ ਹੋ, ਆਪਦੀ ਮੰਗ ਰੱਖ ਸਕਦੇ ਹੋ, ਕਿਉਂ ਨਹੀਂ? ਤਾਂ ਸਟੂਡੈਂਟ ਸਹੀ ਗਾਈਡੈਂਸ ਨਾਲ ਆਪਣੇ ਅੱਗੇ ਦੀ ਐਲੀਜੀਬਿਲਟੀ ਪੂਰੀ ਕਰ ਸਕਣ। ਗੁੰਮਰਾਹੀ ਨਹੀਂ, ਸਪਸ਼ਟੀਕਰਨ ਚਾਹੀਦਾ ਜੀ। ਚੁੱਪ ਨਹੀਂ, ਇਨਸਾਫ ਚਾਹੀਦਾ। ਇਹ ਸਾਡੀ ਅੱਜ ਦੀ ਮੰਗ ਹੋਣੀ ਚਾਹੀਦੀ ਹੈ, ਅੱਜ ਦੀ ਮੰਗ ਹੋਣੀ ਚਾਹੀਦੀ ਹੈ ਸਾਡੀ, ਠੀਕ ਹੈ ਜੀ, ਹੋਣੀ ਚਾਹੀਦੀ ਹੈ, ਬਟ ਨਹੀਂ ਕਰ ਰਿਹਾ, ਕੀ ਕਾਰਨ ਹੈ? PSTET ਵਿੱਚ CPED ਜਿਹੜੇ ਸਟੂਡੈਂਟ ਨਾਲ ਵਿਤਕਰਾ ਕਰ ਰਹੀ ਹੈ ਜੀ, ਕਿਉਂ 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 ਅੱਜ BPEd ਅਤੇ DPEd ਨੂੰ ਇਨਕਲੂਡ ਕੀਤਾ ਗਿਆ ਹੈ, ਬਟ CPED ਨੂੰ ਬਾਹਰ ਕਿਉਂ ਰੱਖਿਆ ਗਿਆ ਹੈ? ਠੀਕ ਹੈ ਜੀ, ਇਹ ਮਸਲਾ ਹੈਗਾ। ਔਰ ਜਿਹੜੀ BPEd ਔਰ DPEd ਵਾਲੇ ਅਪਲਾਈ ਕਰ ਰਹੇ ਆ, ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉੱਥੇ ਜੋ ਆਪਸ਼ਨਸ ਆਉਂਦੇ ਨੇ, ਆਪਸ਼ਨ ਦੇ ਅਕੋਰਡਿੰਗ ਕਿਸੇ ਦੀ ਜੋ ਹੈ BEd BPEd ਦੇ ਨਾਲ PhysicalEducation ਗ੍ਰੈਜੂਏਸ਼ਨ 'ਚ ਮੰਗੀ ਹੋਈ ਹੈ। ਕਈਆਂ ਨੇ BPEd ਕਰ ਰੱਖੀ ਪਰ ਗ੍ਰੈਜੂਏਸ਼ਨ ਵਿੱਚ ਉਹਨਾਂ ਦੀ PhysicalEducation ਨਹੀਂ ਹੈ, ਜਾਂ ਉਹਨਾਂ ਕੋਲ ਸਪੋਰਟਸ ਦਾ ਸਰਟੀਫਿਕੇਟ ਨਹੀਂ ਹੈ। ਤਾਂ ਚਲੋ ਉਹ ਉਹਨਾਂ ਦੀ ਐਲੀਜੀਬਿਲਟੀ ਪੂਰੀ ਨਾ ਹੋਣ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਚਲੋ ਡਿਪਾਰਟਮੈਂਟ ਨੇ ਰੱਖੀ ਹੈ, ਪਰ ਕਿਤੇ ਨਾ ਕਿਤੇ ਇਹ ਮਸਲੇ ਹੈਗੇ ਆ। PSTET 2026 ਵਿੱਚ CPED ਜੋ Certificate in Physical Education course ਹੈ, ਨੂੰ ਬਾਹਰ ਕਰ ਦਿੱਤਾ ਗਿਆ ਹੈ, ਜਦ ਕਿ DPEd ਅਤੇ BPEd ਨੂੰ ਸ਼ਾਮਲ ਕਰ ਲਿੱਤਾ ਗਿਆ। ਇੱਥੇ ਫਿਰ ਜੋ ਹੈ PhysicalEducation Cadre ਨੂੰ ਵੱਖ ਕੀਤੇ ਜਾਣ ਵਾਲੀ ਗੱਲ ਹੈ, ਆਪਸ ਵਿੱਚ ਪਾੜਨ ਵਾਲੀ ਗੱਲ ਹੈ, ਕਿਉਂਕਿ ਜੋ NCTE ਕਹਿੰਦੀ ਹੈ, NCTE ਕਹਿੰਦੀ ਹੈ ਕਿ DPEd ਅਤੇ CPED ਇੱਕੋ ਜਿਹੀਆਂ, ਇਕੁਅਲ ਜਿਹੜੀਆਂ ਹੈ ਆਪਣੀ ਮਾਨਤਾ ਰੱਖਦੀਆਂ, ਇੱਕੋ ਜਿਹੀਆਂ ਆਪਦੀ ਇੱਕ ਲੈਵਲ ਰੱਖਦੀਆਂ ਹੈ, ਪਰ ਇੱਕ ਨੂੰ ਬਾਹਰ ਕਰ ਦਿੱਤਾ ਗਿਆ, ਇੱਕ ਨੂੰ ਅੰਦਰ ਕਰ ਦਿੱਤਾ। ਕਾਰਨ ਕੀ ਹੈ ਜੀ? ਕੀ PhysicalEducation ਕਿ ਜੋ ਹੈ ਜੋ CPED ਨਹੀਂ ਹੈ PhysicalEducation ਦਾ ਪਾਰਟ, ਜਾਂ ਫਿਰ ਸਟੂਡੈਂਟਸ ਅਧਿਆਪਕ ਬਣਨ ਦੇ ਯੋਗ ਨਹੀਂ ਹੈ CPED ਕਰਨ ਵਾਲੇ? ਕੀ ਮਸਲਾ ਹੈ? ਅਤੇ ਇਹ ਸਵਾਲ ਅੱਜ ਹਰ ਇੱਕ ਸਟੂਡੈਂਟ ਦੇ ਹੈ, ਮੇਰੇ ਨਹੀਂ ਹੈ। ਮੈਂ ਇੱਕ ਸਟੂਡੈਂਟ ਦੇ ਪੱਖ ਨੂੰ ਰਹਿ ਕੇ ਇਹ ਗੱਲਾਂ ਜੋ ਸਵਾਲ ਕਰ ਰਿਹਾ ਸਰਕਾਰ ਦੇ ਅੱਗੇ, ਡਿਪਾਰਟਮੈਂਟ ਦੇ ਅੱਗੇ, ਠੀਕ ਹੈ ਜੀ। ਤਾਂ ਤੁਸੀਂ ਵੀ ਇਹ ਕਰ ਸਕਦੇ ਹੋ, ਠੀਕ ਹੈ। ਮੈਨੂੰ ਇਹ ਲੱਗਿਆ ਕਿ ਇਸ ਬਾਰੇ ਜੋ ਹੈ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਇਸ ਕਰਕੇ ਦੇਖੋ ਦੋਸਤੋ, ਮੈਂ ਇਹ ਚੀਜ਼ ਨੂੰ ਮੁੱਦੇ ਨੂੰ ਚੱਕਿਆ ਹੈਗਾ, ਤਾਂ ਤੁਸੀਂ ਇਸ ਨੂੰ ਅੱਗੇ ਫੋਰਵਰਡ ਕਰ ਸਕਦੇ ਹੋ। ਇਹ ਮਤਲਬ ਕਿ ਬਹੁਤ ਸਾਰੇ ਜੋ ਹਜ਼ਾਰਾਂ ਸਟੂਡੈਂਟ ਉਹਨਾਂ ਦੇ ਨਾਲ ਖਿਲਵਾੜ ਹੋ ਰਿਹਾ ਨੇ, ਭਵਿੱਖ ਨਾਲ ਖਿਲਵਾੜ ਹੋ ਰਿਹਾ, ਅਤੇ ਸਰਕਾਰ ਦੀ ਇਹ ਨੀਤੀ ਸਪਸ਼ਟ ਨਹੀਂ ਹੈ।
ਸਪਸ਼ਟ ਇਸੇ ਕਰਕੇ ਨਹੀਂ ਹੈ ਕਿ ਉਹ ਚਾਹੁੰਦੀ ਨਹੀਂ ਹੈ ਕਿ ਜੋ PhysicalEducation Cadre ਹੈ ਇਕੱਠਾ ਹੋਵੇ ਔਰ ਉਹ ਕਿਤੇ ਨਾ ਕਿਤੇ ਸਕਸੈਸ ਹੋਵੇ। ਇਸ ਨੂੰ ਇਸੇ ਤਰੀਕੇ ਨਾਲ ਗੁੰਮਰਾਹ ਕੀਤਾ ਜਾ ਰਿਹਾ, ਚਾਹੇ 2016 ਦੀਆਂ ਪੋਸਟਾਂ ਦੇਖ ਲਓ, ਚਾਹੇ 2022 ਦੀਆਂ ਪੋਸਟਾਂ ਦੇਖ ਲਓ। ਵੈਸੇ ਤਾਂ ਬਹੁਤ ਬਹੁਤ ਲੰਬਾ ਸਮਾਂ ਇਹ ਪੋਸਟਾਂ ਦਿੰਦੇ ਨਹੀਂ ਗੇ ਸਰਕਾਰਾਂ, ਫਿਜ਼ੀਕਲ ਐਜੂਕੇਸ਼ਨ ਦੀਆਂ ਪੋਸਟਾਂ ਹੀ ਨਹੀਂ ਕੱਢਦੇ। ਇੱਕ ਪਾਸੇ ਕਹਿੰਦੇ ਆ ਜੀ ਤੰਦਰੁਸਤ ਜੋ ਬਣਾਉਣਾ ਹੈ, ਫਿਟਨੈਸ ਜੋ ਹੈ, ਜਿਹੜੀ ਫਿਜ਼ੀਕਲ ਐਜੂਕੇਸ਼ਨ ਦੀ ਜੋ ਫਿਟਨੈਸ ਹੈ, ਫਿਜ਼ੀਕਲ ਫਿਟਨੈਸ ਜ਼ਰੂਰੀ ਹੈ, ਠੀਕ ਹੈ ਜੀ, ਹਰ ਬੱਚੇ ਦੇ ਲਈ, ਹਰ ਬੱਚਿਆਂ ਦੇ ਲਈ, ਹਰ ਪਰਸਨ ਦੇ ਲਈ। ਪਰ ਜਿੱਥੇ ਉਹਨਾਂ ਨੇ ਫਿੱਟ ਰੱਖਣ ਵਾਲੇ ਪਰਸਨ ਸਕੂਲਾਂ ਵਿੱਚ ਚਾਹੀਦੇ ਆ, ਉਹ ਲੱਗਣ ਨਹੀਂ ਦੇ ਰਹੇ ਜਾਂ ਉਹਨਾਂ ਦੀਆਂ ਪੋਸਟਾਂ ਨਹੀਂ ਕੱਢ ਰਹੇ। ਜੇ ਕੱਢ ਰਹੇ ਆ ਤਾਂ ਉਹ ਕਿਸੇ ਹੋਰ ਨੂੰ ਦੇ ਦਿੰਦੇ ਆ, ਕਿਸੇ ਹੋਰ ਨੂੰ ਦੇ ਦਿੰਦੇ ਆ। ਉਹ ਵੀ ਗੱਲ ਕਰਾਂਗੇ ਕਿਵੇਂ ਦਿੱਤੀ ਗਈ ਹੈ, ਠੀਕ ਹੈ ਜੀ। ਉਹ ਉਸ ਨਾਲ ਵੀ ਬਹੁਤ ਸਾਰੇ ਪੀੜਤ ਹੈਗੇ ਜੀ। ਤੁਹਾਨੂੰ ਪਤਾ ਹੈ ਔਨਲਾਈਨ ਅਪਲਾਈ ਕਰਨ ਦੀ ਮਿਤੀ 20 ਫਰਵਰੀ ਹੈ 2026 ਦੀ, ਅਤੇ ਅੱਜ ਤੋਂ ਜੇ ਦੇਖਿਆ ਜਾਵੇ ਤਾਂ 6 ਦਿਨ ਬਾਕੀ ਹੈ, ਪਰ ਇਸ ਮਸਲੇ 'ਤੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਗਈ। ਜੇ ਅਸੀਂ ਅੱਜ ਚੁੱਪ ਰਹੇ ਤਾਂ ਕੱਲ੍ਹ ਸਾਡਾ ਹੱਕ ਖੋਇਆ ਜਾਵੇਗਾ, ਖੋਇਆ ਗਿਆ ਹੈ, ਖੋਇਆ ਜਾਵੇਗਾ, ਠੀਕ ਹੈ ਜੀ। ਤਾਂ ਇਹ ਆਵਾਜ਼ ਉਠਾਓ, ਤੁਸੀਂ ਇਕੱਲੇ ਨਹੀਂ, ਇਕੱਠੇ ਲੜੋ। ਜੇ ਇਕੱਲੇ ਇਕੱਲੇ ਲੜੋਗੇ, ਇਕੱਲੇ ਇਕੱਲੇ ਬੋਲੋਗੇ, ਕਿਸੇ ਨੇ ਤੁਹਾਡੀ ਸੁਣਨੀ ਨਹੀਂ। ਇਕੱਠ ਦਿਖਾਓ, ਯੂਨੀਅਨ ਨਾਲ ਗੱਲ ਕਰੋ, ਠੀਕ ਹੈ, ਯੂਨੀਅਨ ਨਾਲ ਗੱਲ ਕਰੋ, ਆਪਣਾ ਸਾਰਾ ਕੇਡਰ ਰੋਡ 'ਤੇ ਆ ਜਾਓ, ਸੜਕਾਂ 'ਤੇ ਆ ਕੇ ਜਾਮ ਚੱਕੇ ਜਾਮ ਕਰੋ ਜਾਂ ਮਤਲਬ ਕਿ ਆਪਦਾ ਹੱਕ ਰੱਖੋ, ਠੀਕ ਹੈ, ਧਰਨੇ ਲਗਾਓ, ਤਾਂ ਤੁਹਾਨੂੰ ਸਰਕਾਰ ਦੀ ਗੱਲ ਸੁਣੂਗੀ। ਕਿਉਂਕਿ ਕਹਿੰਦੇ ਆ ਜਦੋਂ ਤੱਕ ਬੱਚਾ ਰੋਂਦਾ ਨਹੀਂ ਹੈ ਨਾ, ਉਦੋਂ ਤੱਕ ਮਾਂ ਵੀ ਦੁੱਧ ਨਹੀਂ ਦਿੰਦੀ। ਇਸ ਕਰਕੇ PhysicalEducation Cadre ਜੋ ਹੈ ਚੁੱਪ ਬੈਠਿਆ ਹੈ, ਤਾਂ ਉਹਦਾ ਕਿਤੇ ਨਾ ਕਿਤੇ ਸਰਕਾਰ ਫਾਇਦਾ ਚੱਕ ਰਹੀ ਹੈ। ਜੇ ਹੁਣ ਨਹੀਂ ਜਾਗੇ ਤਾਂ ਬਹੁਤ ਦੇਰੀ ਹੋ ਜਾਏਗੀ, ਠੀਕ ਹੈ ਜੀ। ਤੁਸੀਂ ਦੇਖਿਆ ਹੈ, ਠੀਕ ਹੈ, CPED ਜਿਹੜੇ ਕੈਂਡੀਡੇਟਸ ਆ, ਸਰਕਾਰ ਅੱਗੇ ਆਵਾਜ਼ ਨਾ ਉਠਾਈ ਤਾਂ ਇਹ ਉਹ ਹੋਏਗਾ ਜੋ 2022 ਵਿੱਚ 168 DPE ਨਾਲ ਹੋਇਆ ਸੀ। ਸਭ ਨੂੰ ਪਤਾ ਹੈ ਪੰਜਾਬ ਵਿੱਚ 41 61 ਵਿੱਚ ਮਾਸਟਰ ਕੇਡਰ ਦੀ 41 61 ਪੋਸਟਾਂ ਵਿੱਚ 168 ਪੋਸਟਾਂ ਜੋ ਹੈ DPE, ਮਤਲਬ ਕਿ PhysicalEducation Cadre ਲਈ ਸੀਗੀ, ਜਿਨ੍ਹਾਂ ਲਈ BPEd, ਠੀਕ ਹੈ, ਜਾਂ MPEd ਜ਼ਰੂਰੀ ਸੀਗੀ। ਬਟ ਸਰਕਾਰ ਦੀਆਂ ਖਾਮੀਆਂ, ਸਰਕਾਰ ਦੀਆਂ ਡਿਪਾਰਟਮੈਂਟ ਦੀਆਂ ਖਾਮੀਆਂ ਕਰਕੇ ਉਹ ਪੋਸਟਾਂ BEd ਵਾਲੇ ਲੈ ਗਏ ਜੀ, ਠੀਕ ਹੈ ਜੀ, BEd ਵਾਲੇ ਲੈ ਗਏ। ਤਾਂ ਇੱਥੇ ਵੀ ਜੋ ਆਪਣੇ ਕੇਡਰ ਦੀ ਜੋ ਕਮੀ ਹੈ, ਕਿਉਂ? ਕਿਉਂਕਿ ਦੋਸਤੋ ਜਦੋਂ ਨੋਟੀਫਿਕੇਸ਼ਨ ਆਉਂਦਾ, ਜਦੋਂ ਸਾਨੂੰ ਕੋਈ ਗਲਤੀ ਪਤਾ ਲੱਗ ਜਾਂਦੀ ਹੈ ਤਾਂ ਅਸੀਂ ਉਦੋਂ ਚੁੱਪ ਰਹਿੰਦੇ ਹਾਂ। ਅਸੀਂ ਸੋਚਦੇ ਹਾਂ ਆਪਾਂ ਕੀ ਲੈਣਾ ਹੈ, ਆਪਾਂ ਅਪਲਾਈ ਕਰ ਦਈਏ, ਆਪਾਂ ਐਲੀਜੀਬਲ ਹਾਂ। ਬਟ ਬਾਅਦ ਵਿੱਚ ਜਦੋਂ ਉਹ ਚੀਜ਼ ਦੇਰ ਹੋ ਜਾਂਦੀ ਹੈ ਤਾਂ ਉਦੋਂ ਆਵਾਜ਼ ਉਠਾਉਂਦੇ ਆ, ਫਿਰ ਉਦੋਂ ਕੁਛ ਨਹੀਂ ਹੁੰਦਾ। ਅਤੇ ਇਹ 2022 ਵਿੱਚ ਵੀ ਇਸੇ ਤਰੀਕੇ ਨਾਲ ਹੋਇਆ, ਕਿਉਂਕਿ ਸਭ ਨੂੰ ਪਤਾ ਸੀਗਾ ਕਿ ਨੋਟੀਫਿਕੇਸ਼ਨ ਦੇ ਵਿੱਚ PSTET ਦੀ ਮੰਗ ਕੀਤੀ ਗਈ ਹੈ, ਜਦੋਂ ਕਿ ਫਿਜ਼ੀਕਲ ਐਜੂਕੇਸ਼ਨ ਦਾ PSTET ਕਦੇ ਲਿਆ ਹੀ ਨਹੀਂ ਗਿਆ ਸੀਗਾ ਅਤੇ ਨਾ ਹੀ ਉਹ ਲਾਗੂ ਹੁੰਦਾ ਸੀਗਾ। ਫਿਰ ਵੀ ਸਰਕਾਰ ਨੇ ਆਪਦੀ ਗਲਤੀ ਉੱਤੇ ਪਰਦਾ ਪਾਉਣ ਦੇ ਲਈ ਉਹ ਪੋਸਟਾਂ ਕੀ ਹੈ ਜੀ, BEd ਵਾਲਿਆਂ ਨੂੰ ਦੇ ਦਿੱਤੀਆਂ, BEd ਵਾਲਿਆਂ ਨੂੰ ਬਰਾਬਰ ਰੱਖ ਦਿੱਤਾ DPE ਦੇ।
ਠੀਕ ਹੈ ਜੀ। ਅਤੇ ਸਾਡੇ 168 ਜਿਹੜੇ ਦੋਸਤ ਹੈਗੇ ਆ, ਉਹ ਬਾਹਰ ਹੋ ਗਏ ਅਤੇ ਉਹਨਾਂ ਵਿੱਚੋਂ 17 ਕਿ 18 BEd ਵਾਲੇ ਕੈਂਡੀਡੇਟ ਹੈ, ਉਹ ਪੋਸਟਾਂ ਲੈ ਗਏ ਜੀ। ਤਾਂ ਇੱਥੇ ਕੀ ਹੋਇਆ ਕਿ ਪਹਿਲਾਂ ਅਸੀਂ ਚੁੱਪ ਰਹੇ, ਅਣਦੇਖਿਆ ਕੀਤਾ ਅਤੇ ਬਾਅਦ ਵਿੱਚ ਕੋਈ ਹੱਲ ਨਹੀਂ ਹੋਇਆ। ਅਤੇ ਇਸੇ ਤਰੀਕੇ ਨਾਲ ਜੋ PSTET ਜਿਹੜਾ 2026 ਵਿੱਚ ਮਸਲਾ ਹੈ CPED ਦਾ, ਠੀਕ ਹੈ ਜੀ, CPED ਦਾ, ਠੀਕ ਹੈ। ਅੱਜ ਨਹੀਂ ਬੋਲ ਰਿਹਾ ਕੋਈ ਕਿ ਉਹਨੂੰ ਕਿਉਂ ਨੂੰ ਲਾਗੂ ਕੀਤਾ ਗਿਆ, ਬਟ ਜੇ ਕੱਲ੍ਹ ਨੂੰ ਜੇ ETT ਵਾਲਿਆਂ ਨੂੰ, ਠੀਕ ਹੈ, 2000 PTI ਪੋਸਟਾਂ ਵਿੱਚ ਬਿਠਾ ਦਿੱਤਾ ਗਿਆ, ਐਲੀਜੀਬਲ ਕਰ ਦਿੱਤਾ ਗਿਆ, ਤੇ ਫਿਰ ਰੋਵੋਗੇ, ਫਿਰ ਤੁਸੀਂ ਮੱਥੇ 'ਤੇ ਹੱਥ ਮਾਰੋਗੇ ਕਿ ਇਹ ਕੀ ਹੋ ਗਿਆ। ਫਿਰ ਬਾਅਦ ਵਿੱਚ ਰੌਲਾ ਪਾਉਣ ਦਾ ਕੋਈ ਮੁੱਲ ਨਹੀਂ ਪੈਣਾ। ਅਤੇ ਇਸੇ ਕਰਕੇ ETT cadre ਨੂੰ ਪੋਸਟਾਂ ਨਾ ਦਿੱਤੀਆਂ ਜਾਣ ਅਤੇ CPED ਨੂੰ ਇਨਕਲੂਡ ਕਰਾ ਲਓ, ਕਿਉਂਕਿ DPEd, ਠੀਕ ਹੈ ਜੀ, ਅਤੇ CPED ਸਾਡੀ ਪ੍ਰਾਇਮਰੀ ਲੈਵਲ ਦੀ ਜੋ ਹੈ ਪੋਸਟ ਲਈ ਐਲੀਜੀਬਲ ਹੁੰਦੇ ਆ ਅਤੇ ਸਾਡਾ ਜੋ 2000 PTI ਹੈ ਜਾਂ PTI cadre ਹੈ, ਉਹ ਇਹਨਾਂ ਪੋਸਟਾਂ ਦੇ ਹੱਕਦਾਰ ਹੁੰਦਾ ਹੈ। ਤਾਂ ਦੋਸਤੋ, ਇਹ ਉਵੇਂ ਹੋਏਗਾ ਜਿਵੇਂ 2022 ਵਿੱਚ 168 DPI ਨਾਲ ਹੋਇਆ ਸੀਗਾ, DPE ਨਾਲ, ਤਾਂ ਤੁਹਾਡੇ ਨਾਲ ਵੀ ਇਹੀ ਹੋਣ ਵਾਲਾ ਹੈ। ਅਤੇ ਇਸ ਤੋਂ ਪਹਿਲਾਂ ਕਿ ਜੋ ਪੋਰਟਲ ਕਲੋਜ਼ ਹੋ ਜੇ, ਪੋਰਟਲ ਜੋ ਹੈ ਕਲੋਜ਼ ਹੋ ਜੇ PSTET ਦਾ, ਉਸ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਮੁੱਦਾ ਚੁੱਕ ਲਿਆ, ਸਰਕਾਰ ਡਿਪਾਰਟਮੈਂਟ ਤੋਂ ਸਵਾਲ ਪੁੱਛ ਲਏ, ਤਾਂ ਹੱਲ ਹੋ ਜਾਏਗਾ। ਠੀਕ ਹੈ। ਸਰਕਾਰ ਦੀਆਂ ਗਲਤੀਆਂ ਨੀਤੀਆਂ ਕਾਰਨ ਖਾਮੀਆਂ ਹੁੰਦੀਆਂ, ਅਜਿਹੀਆਂ ਖਾਮੀਆਂ ਸਰਕਾਰ ਜਾਣ ਬੁੱਝ ਕੇ ਕਰਦੀ ਹੈ ਜੀ। ਹਾਂਜੀ, ਡਿਪਾਰਟਮੈਂਟ ਨੂੰ ਕੀ ਇੰਨੇ ਐਕਸਪਰਟ ਬੰਦੇ ਬੈਠੇ ਆ, ਇੰਨੇ ਜੋ ਤਜਰਬੇਦਾਰ ਬੰਦੇ ਬੈਠੇ, ਉਹਨਾਂ ਨੂੰ ਪਤਾ ਨਹੀਂ ਇਹ ਚੀਜ਼ਾਂ ਦਾ? ਪਤਾ ਹੁੰਦਾ ਹੈ, ਪਰ ਜਾਣ ਬੁੱਝ ਕੇ ਜੋ ਖਾਮੀਆਂ ਛੱਡਦੀ ਹੈ ਤਾਂ ਕਿ ਕੇਡਰ ਆਪਣੇ ਆਪ ਰੁਲਦਾ ਰਹੇ, ਪਰੇਸ਼ਾਨ ਹੁੰਦਾ ਰਹੇ। ਇਹਨਾਂ ਖਾਮੀਆਂ ਤੋਂ ਜੋ ਸਰਕਾਰਾਂ ਨੂੰ ਫਾਇਦਾ ਹੁੰਦਾ ਹੈ, ਫਾਇਦਾ ਸਿਰਫ ਸਰਕਾਰ ਨੂੰ ਮਿਲੇ, ਠੀਕ ਹੈ। ਜਦ ਸਟੂਡੈਂਟਸ ਆਪਸ ਵਿੱਚ ਲੜਦੇ ਆ ਤਾਂ ਸਰਕਾਰ ਆਰਾਮ ਨਾਲ ਆਪਣੇ ਫੈਸਲੇ ਲਾਗੂ ਕਰ ਸਕਦੀ ਆ, ਠੀਕ ਹੈ। ਉਹਨਾਂ ਨੂੰ ਪਾੜ ਕੇ ਵੰਡ ਕਰੋ ਜੋ ਰਾਜ ਕਰੋ, ਹੈ ਨਾ, ਪਾੜੋ ਤੇ ਰਾਜ ਕਰੋ, ਠੀਕ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪਏਗਾ ਦੋਸਤੋ। ਹੁਣ ਕੀ ਕਰਨਾ ਚਾਹੀਦਾ ਜੀ? ਸਾਨੂੰ ਪਤਾ ਲੱਗ ਗਿਆ ਮਸਲਾ ਕੀ ਹੈ ਜੀ। ਤੁਰੰਤ ਪੰਜਾਬ ਸਰਕਾਰ PSTET department 'ਚ ਮੇਲ ਕਰੋ ਜੀ, ਮੇਲ ਕਰਨੀ ਚਾਹੀਦੀ ਆ। ਹਰ ਇੱਕ ਕੈਂਡੀਡੇਟ ਕੀ ਹੈ ਜੀ, ਮੇਲ ਕਰੇਗਾ ਡਿਪਾਰਟਮੈਂਟ 'ਤੇ। ਜੇਕਰ ਤੁਹਾਨੂੰ ਮੇਲ ਦਾ, ਉਹਨਾਂ ਦੇ ਐਡਰੈਸ ਦਾ ਨਹੀਂ ਪਤਾ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਉਹ ਐਡਰੈਸ, ਤੁਹਾਨੂੰ ਈਮੇਲ ਐਡਰੈਸ ਜ਼ਰੂਰ ਮਿਲਣਗੇ, ਤਾਂ ਉਹਨਾਂ 'ਤੇ ਤੁਸੀਂ ਮੇਲ ਭੇਜਦੇ ਰਹਿਣਾ, ਠੀਕ ਹੈ। ਮੇਲ ਭੇਜੋ, ਆਪਦੀ ਰਿਕੁਐਸਟ ਭੇਜੋ, ਆਪਦੇ ਹੱਕ ਮੰਗੋ, ਠੀਕ ਹੈ। ਸੋਸ਼ਲ ਮੀਡੀਆ 'ਤੇ ਆਵਾਜ਼ ਉਠਾਓ, ਫੇਸਬੁੱਕ 'ਤੇ, ਟਵਿੱਟਰ 'ਤੇ, ਜਿੰਨੇ ਵੀ ਤੁਹਾਡੇ YouTube 'ਤੇ ਰੀਲਾਂ ਪਾਓ ਤੁਸੀਂ, ਠੀਕ ਹੈ। ਬਾਕੀ ਰੀਲਾਂ ਵੀ ਦੇਖਦੇ ਆ, ਸਾਰੀ ਦੁਨੀਆ ਦੇਖਦੀ ਹੈ, ਤਾਂ ਤੁਹਾਡੀ ਡਿਪਾਰਟਮੈਂਟ ਤੱਕ ਗੱਲ ਪੁੱਜੂਗੀ। ਆਪਣੀ ਯੂਨੀਅਨ ਨਾਲ ਸੰਪਰਕ ਕਰੋ ਅਤੇ ਸਾਂਝੀ ਆਵਾਜ਼ ਉਠਾਓ, ਮੈਮੋਰੰਡਮ ਦਿਓ, ਸਾਰੇ ਇਕੱਠੇ ਹੋ ਕੇ ਦਿਓ, ਕਿਉਂਕਿ ਇਕੱਠ ਨਾਲ ਹੀ ਦੋਸਤੋ ਜਿੱਤ ਮਿਲਦੀ ਹੈ, ਠੀਕ ਹੈ ਜੀ। ਇਹ ਚੀਜ਼ਾਂ ਦੇਖੋ, ਆਹ ਚੀਜ਼ ਤੁਸੀਂ, ਆਹ ਐਡਰੈਸ ਹੈ ਜੀ, ਠੀਕ ਹੈ, PSTET department Punjab ਦਾ ਸਕੂਲ ਐਜੂਕੇਸ਼ਨ ਬੋਰਡ ਦੇ ਇਸ ਮੇਲ ਕਰ ਸਕਦੇ ਹੋ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਮੁਹਾਲੀ ਲਈ ਇਸ 'ਤੇ ਮੇਲ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਡਾਇਰੈਕਟਰ ਸਕੂਲ ਐਜੂਕੇਸ਼ਨ ਪੰਜਾਬ 'ਤੇ ਤੁਸੀਂ ਇਸ 'ਤੇ ਮੇਲ ਕਰ ਸਕਦੇ ਹੋ। Department of School Education Punjab Government 'ਤੇ ਇਸ 'ਤੇ ਮੇਲ ਕਰ ਸਕਦੇ ਹੋ। ਅਤੇ ਪੰਜਾਬ ਸਪੋਰਟਸ ਡਿਪਾਰਟਮੈਂਟ ਵਿੱਚ, ਕਿਉਂਕਿ ਸਪੋਰਟਸ ਡਿਪਾਰਟਮੈਂਟ ਵੀ ਜ਼ਰੂਰੀ ਹੈ, ਕਿਉਂਕਿ ਫਿਜ਼ੀਕਲ ਐਜੂਕੇਸ਼ਨ ਦਾ ਮਾਮਲਾ ਹੈ, ਤਾਂ ਇਸ 'ਤੇ ਮੇਲ ਕਰ ਸਕਦੇ ਹੋ। ਅਗਰ CM office ਕਰਨਾ ਤਾਂ ਇਸ 'ਤੇ ਕਰ ਸਕਦੇ ਹੋ। ਅਤੇ ਦੋਸਤੋ, ਇਹ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ, ਸ਼ੇਅਰ ਕਰਿਓ ਤਾਂ ਕਿ ਸਰਕਾਰ ਦੇ ਕੰਨ ਤੱਕ ਇਹ ਗੱਲ ਪਹੁੰਚ ਸਕੇ, ਠੀਕ ਹੈ ਜੀ। ਅਤੇ ਕੰਨਾਂ ਤੱਕ ਗੱਲ ਪਹੁੰਚੇ ਤਾਂ ਤੁਹਾਡੇ ਜੋ ਹੈ ਮਸਲੇ ਹੱਲ ਹੋ ਜਾਣ, ਠੀਕ ਹੈ। ਅੱਜ ਜੇਕਰ CPED ਦਾ ਮਸਲਾ ਹੱਲ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਕੱਲ੍ਹ ਨੂੰ DPED ਵਾਲਿਆਂ 'ਤੇ ਵੀ ਹੀ ਤਲਵਾਰ ਲਟਕ ਸਕਦੀ ਆ, BPED ਵਾਲਿਆਂ 'ਤੇ ਵੀ ਤਲਵਾਰ ਲਟਕ ਸਕਦੀ ਹੈ। ਹੁਣ ਕਈ ਕੈਂਡੀਡੇਟਸ, ਕੇਡਰ ਸੋਚਣਗੇ ਕਿ ਸਾਡਾ DPED BPED ਕੀਤਾ ਸੀ, ਕੀ ਲੈਣਾ। ਤਾਂ ਦੋਸਤੋ, ਜੇਕਰ DPED ਤੇ BPED ਵਾਲਿਆਂ ਨੂੰ ਅੱਗੇ ਅੱਗੇ ਪਾਸ ਕਰ ਦਿੱਤਾ ਗਿਆ ਤਾਂ CPED ਵਾਲੇ ਰੌਲਾ ਪਾਉਣਗੇ, ਤਾਂ ਆਪਸ ਵਿੱਚ ਇਸੇ ਤਰੀਕੇ ਨਾਲ ਲੜਦੇ ਰਹੋ। ਦੋ ਆਪਸ ਵਿੱਚ ਬੰਦੇ ਲੜਦੇ ਰਹਿਣਗੇ ਤੇ ਤੀਜਾ ਇਸ ਦਾ ਫਾਇਦਾ ਲੈ ਜਾਏਗਾ। ਤੀਜਾ ਕੌਣ ਹੈ ਜੀ? ਸਰਕਾਰਾਂ। ਤਾਂ ਦੋਸਤੋ, ਇਸ ਤਰੀਕੇ ਨਾਲ ਨਾ ਕਰਨ ਦਿਓ, ਤਾਂ ਆਪਣੀ ਇਹ ਆਵਾਜ਼ ਉਠਾਓ। ਇਹਨਾਂ ਈਮੇਲ ਐਡਰੈਸ 'ਤੇ ਮੇਲ ਭੇਜੋ, ਲਗਾਤਾਰ 2-3 ਦਿਨ ਭੇਜੋ, ਤਾਂ ਡਿਪਾਰਟਮੈਂਟ ਤੁਹਾਡਾ ਜੋ ਹੈ ਸੁਣੇਗਾ ਵੀ, ਸੁਣਵਾਈ ਕਰੇਗਾ, ਜਾਂ ਉਹਨੂੰ ਕਲੈਰੀਫਿਕੇਸ਼ਨ ਦੇਣੀ ਪਏਗੀ, ਕਲੈਰੀਫਿਕੇਸ਼ਨ ਦੇਣੀ ਪਏਗੀ ਕਿ ਕੀ ਇਹ, ਠੀਕ ਹੈ। RTI ਦਾ ਜੋ ਤੁਸੀਂ ਸਹਾਰਾ ਲੈ ਸਕਦੇ ਹੋ, ਠੀਕ ਹੈ ਦੋਸਤੋ। ਤਾਂ ਇੰਨੀ ਕੁ ਜੋ ਮੇਰੀ ਵੀਡੀਓ ਦੇ ਵਿੱਚ ਜੋ ਜਾਣਕਾਰੀ ਸੀਗੀ ਦੋਸਤੋ, ਵਧੀਆ ਲੱਗੀ। ਹੋ ਸਕਦਾ ਮੈਂ ਕਿਤੇ ਗਲਤ ਹੋਵਾਂ, ਪਰ ਮੈਨੂੰ ਮਹਿਸੂਸ ਹੋਇਆ ਕਿ ਕਿਤੇ ਨਾ ਕਿਤੇ ਧੱਕਾ ਹੋ ਰਿਹਾ CPED ਵਾਲਿਆਂ ਨਾਲ, PhysicalEducation ਨਾਲ, ਕੇਡਰ ਨਾਲ ਧੱਕਾ ਹੋ ਰਿਹਾ। ਤਾਂ ਮੈਂ ਇਹ ਛੋਟੀ ਜਿਹੀ ਵੀਡੀਓ ਆ, ਇਸ ਨੂੰ ਅੱਗੇ ਫੋਰਵਰਡ ਕਰ ਸਕਦੇ ਹੋ ਤੁਸੀਂ, ਜੇ ਤੁਹਾਨੂੰ ਵਧੀਆ ਲੱਗਦੀ, ਤੁਹਾਡੇ ਹੱਕ ਦੇ ਲਈ ਹੈ। ਤਾਂ ਦੋਸਤੋ, ਇਹ ਸੋਚਣ ਦਾ ਅੱਜ ਮਸਲਾ ਹੈਗਾ ਇਸ ਬਾਰੇ, ਠੀਕ ਹੈ ਜੀ। ਜੇ ਅੱਜ ਨਹੀਂ ਸੋਚਿਆ ਤਾਂ ਤੁਸੀਂ ਬਹੁਤ ਜ਼ਿਆਦਾ ਲੇਟ ਹੋ ਜਾਓਗੇ। ਦੋਸਤੋ, ਜੇਕਰ ਕਿਸੇ ਗੱਲ ਗਲਤ ਹੋ ਗਈ ਹੋਵੇ ਜਾਂ ਗਲਤ ਦੱਸੀ ਗਈ, ਉਹਦੇ ਲਈ ਮਾਫੀ ਚਾਹੁੰਦਾ, ਪਰ ਫਿਰ ਵੀ PhysicalEducation Cadre ਜੋ ਪਰੇਸ਼ਾਨ ਹੈ, ਉਹਦੇ 'ਤੇ ਜੋ ਵਿਤਕਰਾ ਕੀਤਾ ਜਾ ਰਿਹਾ ਹੈ, ਤਾਂ ਇਹ ਕਿਤੇ ਨਾ ਕਿਤੇ ਗਲਤ ਹੈ ਜੀ, ਠੀਕ ਹੈ ਦੋਸਤੋ। ਤਾਂ ਧੰਨਵਾਦ ਦੋਸਤੋ।